ਹਾਂਜੀ, ਸਮਝਾਂ ਤੋਂ ਪਰੇ ਹੈ ਜੋ ਅਕਲਾਂ ਤੋਂ ਪਾਰ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਹਾਲੇ ਤੱਕ ਅਸੀਂ ਜੋ ਮਿਲਕੀ ਵੇ ਗਲੈਕਸੀ ਨੂੰ ਦੇਖਦੇ ਹਾਂ, ਉਹ ਸੱਚ ਨਹੀਂ ਹੈਗਾ, ਸਿਰਫ ਸਾਡੇ ਅੰਦਾਜ਼ੇ ਨੇ। ਆਹ ਤਾਰਾ, ਆਹ ਤਾਰਾ ਜਾਂ ਆਹ ਤਾਰਾ, ਕੋਈ ਵੀ ਤੁਸੀਂ ਇੱਕ ਇਸ ਮਿਲਕੀ ਵੇ ਗਲੈਕਸੀ ਦੇ ਵਿੱਚ ਗ੍ਰਹਿ ਚੁਣ ਲਓ, ਜਿਹਨੂੰ ਤੁਸੀਂ ਧਰਤੀ ਨਾਮ ਦੇ ਦਿਓ। ਰੇਤੇ ਦੀ ਇੱਕ ਟਰਾਲੀ ਲਿਆ ਕੇ ਸਿੱਟ ਲਈਏ ਤੇ ਉਹਦੇ ਵਿੱਚ ਰੇਤ ਦਾ ਇੱਕ ਕਿਣਕਾ, ਉਵੇਂ ਤੁਸੀਂ ਮਿਲਕੀ ਵੇ ਗਲੈਕਸੀ ਦੇ ਵਿੱਚ ਇੱਕ ਧਰਤੀ ਨੂੰ ਚੁਣ ਸਕਦੇ ਹੋ। ਤੇ ਇਸ ਧਰਤੀ ਦੇ ਉੱਤੇ ਰਹਿਣ ਵਾਲੇ ਜਿਹੜੇ ਲੋਕ ਨੇ, ਉਹ ਆਪਣੇ ਆਪ ਨੂੰ ਗਿਆਨਵਾਨ ਕਹਾਉਂਦੇ ਆ, ਇੰਨੇ ਕੁ ਕਿ ਉਹਨਾਂ ਨੂੰ ਲੱਗਦਾ ਵੀ ਉਹ ਰੱਬ ਨੂੰ ਵੀ ਥੱਲੇ ਸਿੱਟ ਸਕਦੇ ਆ। ਹਾਲਾਂਕਿ ਇਸ ਮਿਲਕੀ ਵੇ ਗਲੈਕਸੀ ਦੀ ਜੇ ਅਸੀਂ ਫੋਟੋ ਲੈਣੀ ਹੋਵੇ ਤਾਂ ਜਿਵੇਂ ਹੁਣ ਮੇਰੀ ਫੋਟੋ ਖਿੱਚਣ ਵਾਸਤੇ ਤੁਹਾਨੂੰ ਮੇਰੇ ਸਾਹਮਣੇ ਖੜ੍ਹਨਾ ਪੈਣਾ, ਗਲੈਕਸੀ ਦੀ ਫੋਟੋ ਖਿੱਚਣ ਵਾਸਤੇ ਆਪਾਂ ਨੂੰ ਗਲੈਕਸੀ ਦੇ ਸਾਹਮਣੇ ਖੜ੍ਹਨਾ ਪੈਣਾ। ਤੇ ਉਹ ਕਰਨ ਵਾਸਤੇ ਪਤਾ ਹੀ ਨਹੀਂ ਕਿੰਨੇ ਕੁ ਲਾਈਟ ਈਅਰ, ਪ੍ਰਕਾਸ਼ ਵਰਸ਼ ਚਾਹੀਦੇ ਨੇ, ਤੇ ਇੰਨੀ ਤਾਂ ਜ਼ਿੰਦਗੀ ਨਹੀਂ ਹੁੰਦੀ। ਤਿੱਬਤ ਦੀਆਂ ਇਹ ਜਿਹੜੀਆਂ ਕਿਤਾਬਾਂ ਨੇ, ਇਹ ਦੱਸਦੀਆਂ ਨੇ, ਇਹਨਾਂ ਨੂੰ ਦੇਖ ਕੇ ਇਹ ਲੱਗਦਾ ਕਿ ਕਿੰਨਾ ਗਿਆਨ ਆ ਜਿਹੜਾ ਹਜੇ ਤੱਕ ਕਿਤਾਬਾਂ ਦੇ ਵਿੱਚ ਬੰਦ ਪਿਆ ਤੇ ਜਿਹਦੇ ਤੋਂ ਪਰਦਾ ਨਹੀਂ ਚੱਕਿਆ ਗਿਆ। ਇਹ ਲਾਇਬ੍ਰੇਰੀ ਸਾਡੀ ਇਨਸਾਨੀ ਸਮਝ ਦੇ ਨਾਲ ਤਾਂ ਬਹੁਤ ਵੱਡੀ ਆ, ਕਿ ਇੰਨੀ ਵੱਡੀ ਆ ਕਿ ਇਸ ਗਿਆਨ ਨੂੰ ਹਾਸਲ ਕਰਨ ਵਾਸਤੇ ਕਈ ਸਾਲ ਲੱਗ ਜਾਣੇ ਆ, ਸਦੀਆਂ ਵੀ ਲੱਗ ਸਕਦੀਆਂ ਨੇ। ਪਰ ਜੇ ਅਸੀਂ ਉਹੀ ਮਿਲਕੀ ਵੇ ਗਲੈਕਸੀ ਵਾਲੇ ਥਿਊਰੀ ਤੋਂ ਖੜ੍ਹ ਕੇ ਦੇਖਣਾ ਹੋਵੇ ਸਾਡੀ ਧਰਤੀ ਨੂੰ ਤੇ ਉੱਥੇ ਰਹਿੰਦੇ ਲੋਕਾਂ ਨੂੰ ਤੇ ਫਿਰ ਇਸ ਲਾਇਬ੍ਰੇਰੀ ਨੂੰ, ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹਦਾ ਵਜੂਦ ਕਿੰਨਾ ਕੁ ਹੋ ਸਕਦਾ। ਰੇਤੇ ਦੀ ਟਰਾਲੀ ਸਿੱਟ ਕੇ ਉਹਦੇ ਵਿੱਚੋਂ ਆਪਾਂ ਰੇਤ ਦਾ ਇੱਕ ਕਿਣਕਾ ਅਲੱਗ ਕਰ ਲਈਏ ਤੇ ਉਹ ਕਿਣਕਾ ਕਹਿੰਦਾ ਹੋਵੇ ਵੀ ਮੈਨੂੰ ਪੂਰੀ ਦੀ ਪੂਰੀ ਯੂਨੀਵਰਸ ਜਾਂ ਇਸ ਕਾਇਨਾਤ ਦਾ ਗਿਆਨ ਆ, ਤਾਂ ਇਹ ਹੋ ਨਹੀਂ ਸਕਦਾ। ਇਸ ਕਰਕੇ ਸਾਡਾ ਜਿਹੜਾ ਵਜੂਦ ਆ, ਇੱਕ ਥਾਂ ਤੇ ਆ ਕੇ ਅਸੀਂ ਆਟੇ ਦੇ ਵਿੱਚ ਲੂਣ ਦੇ ਬਰਾਬਰ ਵੀ ਨਹੀਂ ਰਹਿੰਦੇ। ਇਹ ਜਿਹੜੀਆਂ ਆਪਾਂ ਨੂੰ ਉਦਾਹਰਨਾਂ ਦੇਣੀਆਂ ਪੈਂਦੀਆਂ ਨੇ ਰੇਤੇ ਦੀ ਟਰਾਲੀ ਜਾਂ ਇਹ ਵੀ ਸਾਨੂੰ ਇੱਕ ਅਤਕਥਨੀ ਆ, ਇਹ ਵੀ ਇੱਕ ਅਤਕਥਨੀ ਆ, ਕਿਉਂਕਿ ਇਹ ਬ੍ਰਹਿਮੰਡ ਇੰਨਾ ਵੱਡਾ ਕਿ ਅਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਸੋ ਹੁਣ ਤੁਸੀਂ ਸੋਚੋ ਕਿ ਜਦੋਂ ਅਕਾਲ ਪੁਰਖ ਵਾਹਿਗੁਰੂ ਜਿਹਨੇ ਇਸ ਪੂਰੀ ਕਾਇਨਾਤ ਨੂੰ ਬਣਾਇਆ, ਉਹ ਆਪ ਕਿੰਨਾ ਵੱਡਾ ਵਜੂਦ ਰੱਖਦਾ ਹੋਣਾ ਜਿਹੜਾ ਸਾਰੀ ਸ੍ਰਿਸ਼ਟੀ ਨੂੰ ਸਾਂਭੀ ਬੈਠਾ। ਤੇ ਹੁਣ ਸਾਡਾ ਹੰਕਾਰ, ਸਾਡਾ ਗਿਆਨ, ਸਾਡੇ ਰੁਤਬੇ, ਸਾਡੀਆਂ ਦੌਲਤਾਂ, ਸਾਡੀਆਂ ਸ਼ੋਹਰਤਾਂ, ਉਹਦਾ ਅੰਦਾਜ਼ਾ ਲਾਓ ਵੀ ਉਹ ਕੀ ਵਜੂਦ ਰੱਖਦੀਆਂ ਹੋਣੀਆਂ ਨੇ। ਜਦੋਂ ਤਾਂ ਆਪਾਂ ਇੱਕ ਇਨਸਾਨ ਦੇ ਲੈਵਲ ਤੇ ਸੋਚਦੇ ਹਾਂ ਤਾਂ ਸ਼ਾਇਦ ਸਾਨੂੰ ਇਹ ਚੀਜ਼ਾਂ ਬਹੁਤ ਵੱਡੀਆਂ ਲੱਗਦੀਆਂ ਨੇ, ਪਰ ਜੇ ਤੁਸੀਂ ਇਹਨੂੰ ਪਰਮਾਤਮਾ ਦੇ ਲੈਵਲ ਤੇ ਜਾ ਕੇ ਸੋਚੋਗੇ, ਫਿਰ ਤੁਹਾਨੂੰ ਸਮਝ ਆਊਗੀ ਕਿ ਇਹ ਚੀਜ਼ਾਂ ਕੱਖ ਵੀ ਨਹੀਂ ਹੈਗੀਆਂ।
ਇਹ ਤੋਂ ਵੀ ਇੱਕ ਵੱਡੀ ਦੌਲਤ ਆ, ਇਹ ਤੋਂ ਵੀ ਵੱਡਾ ਇੱਕ ਧਨ ਆ, ਇਹ ਤੋਂ ਵੀ ਵੱਡਾ ਇੱਕ ਮਾਣ ਆ, ਉਹ ਹੈਗਾ ਅਕਾਲ ਪੁਰਖ ਵਾਹਿਗੁਰੂ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗੋ, ਉਹਦਾ ਨਾਮ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।